ਸ਼ੰਭੂ ਬਾਰਡਰ ਤੇ ਮੌਜੂਦ ਆ। ਸ਼ੰਭੂ ਬਾਰਡਰ ਤੇ ਬਾਈ ਦੀਪ ਸਿੱਧੂ ਦੇ ਭਰਾ ਬਾਈ ਜੀ ਪਹੁੰਚੇ ਨੇ, ਸੋ ਗੱਲਬਾਤ ਕਰਾਂਗੇ। ਐਡਵੋਕੇਟ ਵੀ ਨੇ। ਕਿਵੇਂ ਦੇਖਦੇ ਹੋ ਅੱਜ ਦਾ ਮਾਹੌਲ ਬਾਈ ਜੀ, ਜਿਵੇਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕੀ ਕੀ ਹੋਇਆ, ਕਿਵੇਂ ਦੇਖਦੇ ਹੋ ਤੁਸੀਂ ਸਾਰੇ ਸਿਸਟਮ?
ਦੇਖੋ, ਇਹ ਜਿਹੜੀ ਕਾਲ ਅੱਜ ਦਿੱਤੀ ਗਈ ਸੀ ਲੀਡਰਸ਼ਿਪ ਕੰਨੀਓਂ, ਕਿਸਾਨ ਲੀਡਰਸ਼ਿਪ ਕੰਨੀਓਂ, ਉਹਦੇ ਤੇ ਪੰਜਾਬ ਦੀ ਆਵਾਮ ਨੇ, ਨੌਜਵਾਨਾਂ ਨੇ ਫੁੱਲ ਚੜ੍ਹਾਤੇ ਆ। ਹੁਣ ਸਾਰਾ ਕੁਝ ਲੀਡਰਸ਼ਿਪ ਤੇ ਆ ਵੀ ਇਹਨਾਂ ਨੂੰ ਕਿਵੇਂ ਟੈਕਲ ਕਰਕੇ ਅੱਗੇ ਲੈ ਕੇ ਜਾਂਦੇ ਆ। ਤੇ ਨੌਜਵਾਨੀ ਦਾ ਵੀ ਹਜੇ ਤੱਕ ਤਾਂ ਮੈਂ ਕਹੂੰਗਾ ਵੀ ਬਹੁਤ ਜਾਬਤੇ 'ਚ ਹੀ ਰਹੀ ਆ, ਜਿਨ੍ਹਾਂ ਨੇ ਸਾਰਾ ਉਹਨਾਂ ਦੇ ਅਕੋਰਡਿੰਗ ਚੱਲੇ ਹੈਗੇ, ਤੇ ਇਹੀ ਆ ਵੀ ਅੱਗੇ ਵੀ ਜਾਬਤੇ 'ਚ ਹੀ ਰਹਿਣ।
ਬਿਲਕੁਲ, ਜਿਵੇਂ ਦੀ ਗੱਲਬਾਤ ਸਾਹਮਣੇ ਆ ਰਹੀ ਸੀ ਲਾ ਅਨੁਸਾਰ ਕਿ ਪੰਜਾਬ ਦੇ ਵਿੱਚ ਆ ਕੇ ਜਿਹੜੇ ਡਰੋਨ ਨੇ ਉਹ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ ਜੀ, ਪੰਜਾਬ 'ਚ ਹੋ ਰਿਹਾ ਸਾਰਾ ਸਿਸਟਮ, ਕਿਉਂਕਿ ਹਰਿਆਣੇ ਦੀ ਜਿਹੜੀ ਹੱਦ ਆ ਉਹ ਪਿੱਛੇ ਰਹਿੰਦੀ ਆ। ਕਿਵੇਂ ਦੇਖਦੇ ਹੋ ਲਾ ਅਨੁਸਾਰ ਇਹ ਹੋ ਸਕਦਾ ਵੀ ਦੂਜੀ ਸਟੇਟ 'ਚ ਬੈਠਿਆਂ ਤੇ ਜੇ ਪੰਜਾਬ ਸਰਕਾਰ ਮਤਲਬ ਇੱਕ ਪਾਸੇ ਆ ਤਾਂ ਇੱਧਰ ਆ ਕੇ ਹਰਿਆਣਾ ਸਰਕਾਰ ਕਰ ਸਕਦੀ ਆ?
ਦੇਖੋ, ਇਹ ਚੀਜ਼ਾਂ ਤਾਂ ਹੁਣ ਜਿਵੇਂ ਟਾਸਕ ਫੋਰਸ ਲੱਗੀਆਂ ਹੋਈਆਂ ਗੀਆਂ, ਉਹਨਾਂ ਦੀ ਟੈਰੀਟਰੀਜ਼ ਨਹੀਂ ਹੁੰਦੀਆਂ। ਉਹ ਆਪਾਂ ਨੂੰ ਪੰਜਾਬ ਨੂੰ ਪਹਿਲਾਂ ਹੀ ਇਸ ਚੀਜ਼ 'ਚ ਕੰਸੀਡਰ ਕਰਦੇ ਹੈਗੇ ਵੀ ਇਹ ਵਾਇਲੈਂਸ ਕ੍ਰੀਏਟ ਕਰਦੇ ਆ, ਉਹਦੇ ਰੋਕਣ ਲਈ ਇਹ ਆ। ਪਰ ਇਹ ਸਾਰੇ ਵਾਇਲੈਂਸ ਕ੍ਰੀਏਟ ਕਰਨੀ ਆ, ਇਹ ਆਪਦੇ ਹੱਕ ਲੈਣ ਇੱਥੇ ਆਏ ਆ ਤੇ ਆਪਦੇ ਹੱਕ ਲਈ ਪ੍ਰੋਟੈਸਟ ਕਰਨਾ ਇਹ ਕਿਸੇ ਲਈ ਅਗੇਂਸਟ ਨਹੀਂਗੇ ਤੇ ਆਪਦੇ ਸਿਰਫ ਫਸਲਾਂ ਦੇ ਹੱਕ ਵਾਸਤੇ ਆਏ ਆ। ਤੇ ਮੈਂ ਸਰਕਾਰ ਨੂੰ ਵੀ ਇਹੀ ਕਹਿਣਾ ਚਾਹੂੰਗਾ ਵੀ ਇਹਨਾਂ ਦੇ ਜਿਹੜੇ ਬਣਦੇ ਹੱਕ ਆ ਉਹ ਸਾਨੂੰ ਦਿੱਤੇ ਜਾਣ, ਤਾਂ ਜੋ ਅਸੀਂ ਆਪਦੀਆਂ ਫਸਲਾਂ ਜਿਹੜੀਆਂ ਅਸੀਂ ਪੁੱਤਾਂ ਵਾਂਗੂ ਪਾਲਦੇ ਹਾਂ, ਅਸੀਂ ਉਹਨਾਂ ਦਾ ਜੋ ਸਾਨੂੰ ਉਹਨਾਂ ਦਾ ਮੁਆਵਜ਼ਾ ਜਿੰਨਾ ਰੇਟ ਬਣਦਾ ਗਾ ਉਹ ਸਾਨੂੰ ਦਿੱਤਾ ਜਾਵੇ।
ਖਨੌਰੀ ਬਾਰਡਰ ਤੇ ਇੱਕ ਨੌਜਵਾਨ ਦੀ ਮੌਤ ਦੀ ਖਬਰ ਵੀ ਸਾਹਮਣੇ ਆ ਰਹੀ ਆ ਕਿ ਉੱਥੇ ਵੀ ਕਾਫੀ ਕਸ਼ਮਕਸ਼ ਹੋਈ, ਅੱਥਰੂ ਗੈਸ ਦੇ ਗੋਲੇ, ਗੋਲੀਆਂ ਵੀ ਚਲਾਈਆਂ ਗਈਆਂ, ਇੱਥੋਂ ਤੱਕ ਦੇਖਿਆ ਜਾ ਰਿਹਾ। ਪਰ ਕਿਸਾਨ ਇੱਕ ਪਾਸੇ ਕਹਿ ਰਹੇ ਨੇ ਕਿ ਇੱਕ ਪੀਸਫੁਲੀ ਸ਼ਾਂਤਮਈ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ, ਵੀ ਸਾਨੂੰ ਜਗ੍ਹਾ ਦੇ ਦਿਓ, ਬੈਠਣ ਦੀ ਜਗ੍ਹਾ ਦਿਓ, ਅਸੀਂ ਦਿੱਲੀ ਬੈਠ ਜਾਂਗੇ, ਬਾਰਡਰਾਂ ਤੇ ਬਹਿ ਜਾਂਗੇ, ਵੀ ਜਗ੍ਹਾ ਤਾਂ ਦੇਵੇ ਸਰਕਾਰ।
ਦੇਖੋ, ਪੀਸਫੁਲ ਪ੍ਰੋਟੈਸਟ ਹੀ ਆ, ਇੱਥੇ ਕਿਸੇ ਕੋਲੇ ਕੋਈ ਹਥਿਆਰ ਦਿਖਦਾ ਹੈਗਾ? ਸਾਰੇ ਆਪਦੇ ਨਿਸ਼ਾਨ ਸਾਹਿਬ ਜਾਂ ਕਿਸਾਨੀ ਸੰਘਰਸ਼ ਵਾਲੇ ਝੰਡੇ ਆ, ਉਸ ਤੋਂ ਇਲਾਵਾ ਤਾਂ ਕੁਝ ਨਹੀਂ। ਹਥਿਆਰ ਤਾਂ ਉਧਰ ਟਾਸਕ ਫੋਰਸਾਂ ਕੋਲੇ ਆ, ਉਹ ਯੂਜ਼ ਕਰ ਰਹੇ ਆ, ਨਾ ਕਿ ਇਹ ਇੱਧਰਲੇ ਜਿਹੜੇ ਆਪਣੇ ਕਿਸਾਨ ਜਾਂ ਨੌਜਵਾਨ ਜਾਂ ਪੰਜਾਬ ਦੀ ਆਵਾਮ ਆਈ ਆ, ਉਹਨਾਂ ਨੇ ਤਾਂ ਹਥਿਆਰ ਕੋਈ ਹੈ ਹੀ ਨਹੀਂ, ਨਾ ਯੂਜ਼ ਕੀਤਾ ਹੈਗਾ।
ਬਿਲਕੁਲ, ਪਿਛਲਾ ਪ੍ਰੋਟੈਸਟ ਰਿਹਾ ਉਦੋਂ ਲੰਮਾ ਚੱਲਿਆ, 13 ਮਹੀਨੇ ਚੱਲਿਆ ਜੀ, ਸ਼ਾਂਤਮਈ ਚੱਲਿਆ ਉਹ ਵੀ, ਤੇ ਜਿੱਤ ਵੀ ਮਿਲੀ ਕਿਸਾਨਾਂ ਨੂੰ। ਕੀ ਲੱਗਦਾ ਹੁਣ, ਕਿਉਂਕਿ ਪਹਿਲਾਂ ਤਾਂ ਲਗਾਤਾਰ ਕਿਸਾਨ ਅੱਗੇ ਚਲੇ ਗਏ ਸੀ, ਹੁਣ 4 ਦਿਨ ਹੋ ਗਏ ਇੱਥੇ ਬੈਠੇ ਨੇ, ਕੀ ਲੱਗਦਾ ਉਹ ਪ੍ਰੋਟੈਸਟ ਤੇ ਇਹ ਪ੍ਰੋਟੈਸਟ 'ਚ ਫਰਕ ਕੀ ਲੱਗਦਾ ਤੁਹਾਨੂੰ?
ਦੇਖੋ, ਇਹ ਪ੍ਰੋਟੈਸਟ ਤੇ ਉਹ ਪ੍ਰੋਟੈਸਟ ਤਾਂ ਪ੍ਰੋਟੈਸਟ ਹੀ ਹੁੰਦਾ ਜੀ। ਇਹਦੇ 'ਚ ਇਹ ਫਰਕ ਆ ਵੀ ਉਹ ਦਿੱਲੀ ਦੇ ਬਾਰਡਰ ਤੇ ਸੀ, ਇਹ ਹਜੇ ਦਿੱਲੀ ਦੇ ਆਪਾਂ ਕਹਿ ਲਈਏ ਹਰਿਆਣਾ ਬਾਰਡਰ ਹੀ ਨਹੀਂ ਆਪਣੇ ਤੋਂ ਹੋਇਆਗਾ। ਠੀਕ ਆ, ਸਾਡੀ ਲੀਡਰਸ਼ਿਪ ਆ, ਜੋ ਅੱਗੇ ਫੈਸਲਾ ਕਰੂਗੀ ਉਹਦੇ ਅਕੋਰਡਿੰਗ ਅਸੀਂ ਚੱਲਾਂਗੇ। ਤੇ ਮੈਂ ਸਾਰਿਆਂ ਦਾ ਇਹ ਵੀ ਕਰਦਾ ਧੰਨਵਾਦ ਵੀ ਸਾਰੇ ਜਾਬਤੇ 'ਚ ਰਹਿ ਕੇ ਹੀ ਚੱਲ ਰਹੇ ਹੈਗੇ।
ਜੀ ਬਿਲਕੁਲ, ਦੀਪ ਸਿੱਧੂ ਬਾਈ ਪਿਛਲੇ ਪ੍ਰੋਟੈਸਟ 'ਚ ਬਹੁਤ ਅੱਗੇ ਹੋ ਕੇ ਲੜਾਈ ਲੜੀ ਆ ਕਿ ਅਸੀਂ ਫਸਲਾਂ ਲਈ ਨਹੀਂ ਨਸਲਾਂ ਲਈ ਲੜ ਰਹੇ ਹਾਂ, ਇੱਥੋਂ ਤੱਕ ਉਹਨਾਂ ਦੇ ਬਿਆਨਬਾਜ਼ੀ ਤੇ ਹੁਣ ਵੀ ਨੌਜਵਾਨ ਨੇ ਜਿਹੜੇ ਉਹਨਾਂ ਦੀਆਂ ਕਈਆਂ ਗੱਲਾਂ ਨੂੰ ਹੁਣ ਸੋਚ ਰਹੇ ਨੇ ਕਿ ਬਾਈ ਦੀਪ ਸਿੱਧੂ ਬਿਲਕੁਲ ਸਹੀ ਕਹਿ ਰਿਹਾ ਸੀ ਜੀ।
ਦੇਖੋ, ਇਹ ਗੱਲ ਤਾਂ ਹੈਗੀ ਹੈ ਵੀ ਬਾਈ ਜਿਵੇਂ ਕਹਿੰਦਾ ਹੁੰਦਾ ਸੀ ਵੀ ਆਪਾਂ ਨੂੰ ਇਹ ਇੱਕ ਵਾਰੀ ਦੁਬਾਰਾ ਇਸ ਚੀਜ਼ ਤੇ ਆਉਣਾ ਪਊਗਾ। ਅੱਜ ਉਹੀ ਆਉਣਾ ਪੈ ਗਿਆ ਵੀ ਆਪਾਂ ਉਦੋਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਸੀ ਉਹ ਨਹੀਂ ਸਮਝ ਸਕੇ, ਤਾਂ ਆਪਾਂ ਨੂੰ ਦੁਬਾਰਾ ਪ੍ਰੋਟੈਸਟ ਤੇ ਦੁਬਾਰਾ ਮੋਰਚਾ ਲਾਉਣਾ ਪੈ ਰਿਹਾ।
ਬਿਲਕੁਲ ਜੀ। ਸੋ ਸ਼ੰਭੂ ਬਾਰਡਰ ਤੇ ਦੀਪ ਸਿੱਧੂ ਦੇ ਭਰਾ ਇੱਥੇ ਪਹੁੰਚੇ ਨੇ, ਗੱਲਬਾਤ ਕੀਤੀ ਆ ਕਿ ਸ਼ਾਂਤਮਈ ਜਿਹੜਾ ਪ੍ਰੋਟੈਸਟ ਕਿਸਾਨਾਂ ਦਾ ਚੱਲ ਰਿਹਾ ਉਹਨਾਂ ਦਾ ਹੱਕ ਆ, ਪਰ ਸ਼ੰਭੂ ਬਾਰਡਰ ਤੇ ਅੱਜ ਜਿਹੜੇ ਹਾਲਾਤ ਬਣੇ ਨੇ, ਖਨੌਰੀ ਬਾਰਡਰ ਤੇ ਜਿਹੜੇ ਹਾਲਾਤ ਬਣੇ ਨੇ, ਉਹ ਇੱਕ ਚਿੰਤਾਜਨਕ ਹਾਲਾਤ ਨੇ। ਇੱਕ ਨੌਜਵਾਨ ਦੀ ਗੱਲਬਾਤ ਇਹ ਵੀ ਸਾਹਮਣੇ ਆ ਰਹੀ ਹੈ ਕਿ ਗੋਲੀ ਲੱਗਣ ਨਾਲ ਮੌਤ ਹੋਈ ਆ। ਕਿਤੇ ਨਾ ਕਿਤੇ ਜਿਹੜੀ ਗੱਲਬਾਤ ਆ, ਪੂਰਾ ਚਿੰਤਾਜਨਕ ਮਾਹੌਲ ਰਿਹਾ ਅੱਜ ਦਾ ਸਾਰਾ ਦਿਨ। ਪ੍ਰੋਟੈਸਟ ਕਰਨ ਲਈ ਅੱਗੇ ਵਧਣ ਲਈ ਕਿਸਾਨ ਕੋਸ਼ਿਸ਼ ਕਰ ਰਹੇ ਸੀ, ਟਰਾਈ ਕਰ ਰਹੇ ਸੀ, ਪਰ ਅੱਗੇ ਨਹੀਂ ਵਧਣ ਦਿੱਤਾ ਗਿਆ ਅਤੇ ਹੁਣ ਦੇਖਣਾ ਹੋਵੇਗਾ ਕਿ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਵੇਗੀ। ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV, Shambhu border.